ਸਾਹਿਬ ਸ੍ਰੀ ਗੁਰੂ ਆਰਮਦਾਸ ਜੀ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਸਾਚਾਨ ਸ਼੍ਰੀ ਮੰਦਿਰ ਸਾਹਿਬ ਆਜਾਏ ਤੇ ਖੁਸ਼ੀ ਦੀ ਗੱਲ ਹੈ ਕਿ ਤੁਹਾਡੇ ਸਾਰਿਆਂ ਦੇ ਪੱਤਰਕਾਰ ਵੀਰਾਂ ਦੇ ਦਰਸ਼ਨ ਹੋ ਗਏ ਤੇ ਮਹਾਰਾਜ ਦਾ ਜਿੰਨਾ ਵੀ ਸ਼ੁਕਰਾਨਾ ਕਰੀਏ ساری ਜ਼ਿੰਦਗੀ ਕਰ ਦਈਏ ਥੋੜਾ ਕਿ ਜੋ ਵੀ ਉਹ ਬਖਸ਼ਾ ਕਰਦਾ ਹੈ ਜੀਵਨ ਦੇ ਅੰਦਰ ਖੁਸ਼ੀਆਂ ਦੇ ਅੰਦਰ ਉਹ ਸ਼ੁਕਰਾਨਾ ਧੰਨਵਾਦ ਜਿੰਨਾ ਵੀ ਕਰੀਓ ਥੋੜਾ ਜ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਆਏ ਸੀ ਤੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਬੀਬਾ ਜੀ ਸ੍ਰੀ ਹਰਸਿਮਰਤ ਕੌਰ ਜੀ ਬਾਦਲ ਜਿਹੜੇ ਪੰਜਾਬ ਦੇ ਲੋਕਾਂ ਨੇ ਸੇਵਾਦਾਰ ਬਣਾ ਕੇ ਪਾਰਲੀਮੈਂਟ ਦੇ ਵਿੱਚ ਭੇਜੇ ਉਹਨਾਂ ਨੇ ਸਾਡੇ ਬਾਰਡਰ ਦੇ ਲੋਕਾਂ ਦੀ ਜਿਹੜੀ ਗੱਲ ਉੱਥੇ ਜਾ ਕੇ ਕੀਤੀ ਉਹਨਾਂ ਦਾ ਮੈਂ ਧੰਨਵਾਦ ਕਰਦਾ ਸਾਰੇ ਬਾਰਡਰ ਦੇ ਲੋਕਾਂ ਵੱਲੋਂ ਬਾਰਡਰ ਦੇ ਕੁਲੀਆ ਲੋ ਬਾਰਡਰ ਦੇ ਉੱਤੇ ਜੂਨੀਅਨ ਲੋ ਬਾਰਡਰ ਦੇ ਸਾਰੇ ਜਿੰਨੇ ਦਰਜਾ ਬਦਰਜਾ ਉੱਤੇ ਲੋਕ ਨੇ ਕਿਸਾਨ ਵੀਰ ਨੇ ਮਜ਼ਦੂਰ ਨੇ ਜਾਂ ਹੋ ਸਾਰੇ ਲੋ ਇਹੀ ਥੋੜਾ ਮਹਿਸੂਸ ਕਰਨ ਲੱਗ ਪਏ ਕਿ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਬਣੇ ਬਾਦਲ ਸਾਹਿਬ ਆਪ ਦੋ ਤਨ ਵਾਲਾ ਬਾਰਡਰ ਦੇ ਤਾਰਾਂ ਤੋਂ ਪਾਰ ਤਾਰਾਂ ਤੋਂ ਦੇ ਸਾਰੀ ਜਗ੍ਹਾ ਵੇਖ ਕੇ ਗਏ ਤੇ ਜਦੋਂ ਦਾ ਦੇਸ਼ ਯਾਦ ਹੋਇਆ ਸੀ ਪ੍ਰਧਾਨ ਆਪਣਾ ਮੁੱਖ ਮੰਤਰੀ ਬਣ ਤੋਂ ਬਾਅਦ ਵੈਲਨ ਸੰਸਾਂ ਸੀ ਬਾਲਸਾ ਜਿਹੜੇ ਉੱਥੇ ਸਾਰਾ ਮੁਕੇ ਦੇ ਵੇਖਿਆ ਉਦੋਂ ਬਾਅਦ ਉਹਨਾਂ ਨੇ ਭਾਰਤ ਦਾ ਉਸ ਵੇਲੇ ਦਾ ਹੋਮ ਮਿਨਿਸਟਰ ਅਡਵਾਨੀ ਸਾਹਿਬ ਨੂੰ ਉਹਨਾਂ ਨੇ ਬਾਲਦਰ ਤੇ ਲਿਆ ਕੇ ਫੇਰੇ ਆਈ ਤੇ ਉੱਥੇ ਫਿਰ ਛਕੀਮਾ ਜਿਹੜੀਆਂ ਬਣੀਆਂ ਜਿਹੜੀ ਉੱਥੇ 10 ਗੈਲਰੀ ਬਣੀ ਉਹ ਵੀ ਮੈਂ ਸਮਝਦਾ ਅਡਵਾਨੀ ਸਾਹਿਬ ਤੇ ਬਾਲਸਾ ਦੀ ਬਹੁਤ ਵੱਡੀ ਦੇਨ ਸੀ ਅੱਜ ਜੋ ਬਹੁਤ ਵੱਡੀ ਹੋ ਗਈ ਉੱਥੇ 1100 ਲੋਕ ਆਉਂਦੇ ਨੇ ਤੁਸੀਂ ਦੇਖਿਆ 40-50 ਹਜ਼ਾਰ ਬੰਦੇ ਦਾ ਲਗਭਗ ਉੱਥੇ ਬੈਠ ਕੇ ਆਨੰਦ ਮਾਣਦੇ ਨੇ ਜਦੋਂ ਝੰਡੇ ਉੱਥੇ ਆਮ ਨੂੰ ਲੈਂਦੇ ਇਹ ਕਿਸਾਨ ਵੀਰਾਂ ਦੇ ਬੜੇ ਤਕੜੇ ਮਸਲੇ ਸੀ ਗੇਟਾਂ ਦੇ ਮਸਲੇ ਸੀ ਤਾਰਾਂ ਤੋਂ ਪਾਰ ਦੇ ਜ਼ਮੀਨ ਦੇ ਮਸਲੇ ਸਾਨੇ ਕਿ ਬਾਤ ਤੋਂ ਜੰਗ ਨਹੀਂ ਦੰਦੇ ਪਰੇਸ਼ਾਨੀਆਂ ਬੜੀਆਂ ਹੁੰਦੀਆਂ ਨੇ ਕਿਸਾਨ ਵੀਰਾਂ ਨੂੰ ਮਜ਼ਦੂਰਾਂ ਨੂੰ ਜਿਹੜੇ ਮਾਰੋ ਰੋਟੀ ਲੈ ਕੇ ਜਾਂਦੇ ਉਹਨਾਂ ਨੂੰ ਵੀ ਗੇਟਾਂ ਦੇ ਅੱਗੇ ਬੜ੍ਹਣਾ ਪੈਂਦਾ ਹੈ ਉਹ ਮਸਲੇ ਫਿਰ ਤਾਰਾਂ ਤੋਂ ਪਾਰ ਜਿਹੜੀ ਸ਼ੁਰੂਆਤ ਜਿਹੜਾ ਮਾਪਜੇ ਦੀ ਸਕੀਮ ਬਣੀ 5000 ਜਿਹੜਾ ਪਰ ਇਕੜ ਦੇ ਹਿਸਾਬ ਨਾਲ ਕਿਸਾਨਾਂ ਨੂੰ ਮਿਲਦਾ ਉਸ ਤੋਂ ਬਾਅਦ ਜੇ ਵਾਧਾ ਆਇਆ ਫਿਰ ਬਾਦਸ਼ਾਹ ਨੇ ਲੈ ਕੇ ਪੇਜਿਆ ਆਜ ਪਾਰਿਸ਼ਦ ਨੂੰ ਉਹ 10000 ਦੇ ਕਰੀਬ ਜਿਹੜੀ ਉਹ ਸ਼ੀਮ ਬਣੀ ਉਹਦੇ ਨਾਲ ਜਿਹੜੀਆਂ ਬੱਚੀਆਂ ਉੱਤੇ ਬੀਐਸਐਫ ਦੇ ਚਪਰਦੀ ਹੋਰ ਮੰਗ ਕੀਤੀ ਸੀ ਉਸ ਵळे ਵੀ ਇੱਥੇ ਜਿਹੜੋਂ ਬੀਬੀਆਂ ਰੋਟੀਆਂ ਲੈ ਕੇ ਗੇਟਾਂ ਤੇ ਜਾਂਦੀਆਂ ਨੇ ਤੇ ਤਲਾਸ਼ੀ ਬੀਐਸਐਫ ਵਾਲੇ ਜਾਂਦੇ ਤਾਂ ਉਹਨਾਂ ਦਾ ਜਿਹੜਾ ਪ੍ਰਸ਼ਾਦਾ ਪਾਣੀ ਜਿਹੜਾ ਉਹ ਬੀਬੀਆਂ ਇੱਥੇ ਹੁਣ ਪਰਤੀ ਹੁਣ ਬੀਐਸਐਫ ਦੇ ਵੀ ਤੇ ਉਹ ਹੀ ਚਾਹ ਕਰਨ ਉਹ ਸਾਰਾ ਖੁੰਦੇ ਆ ਇਹ ਬਾਦਲ ਸਾਹਿਬ ਤੋਂ ਬਾਅਦ ਅਹੀ ਬਾਰਡਰ ਦੇ ਲੋਕ ਜਿੰਨੇ ਵੀ ਮਸੂਲ ਕਰ ਲੱਪੇ ਹੀ ਸਾਡੀ ਆਵਾਜ਼ ਹੁਣ ਦਿੱਲੀ ਦੇ ਵਿੱਚ ਜਿਹੜੇ ਪਾਰਲੀਮੈਂਟ ਦੇ ਵਿੱਚ ਜਿਹੜੀ ਆ ਉਠਾਉਣ ਵਾਲਾ ਹੁਣ ਇਨਸਾਨ ਸਾਡੇ ਕੋਲ ਚਲਾ ਗਿਆ ਪਰ ਖੁਸ਼ੀ ਹੋਈ ਕਿ ਰੀਬਾ ਜੀ ਇਹਦੋਂ ਪਹਿਲਾਂ ਵੀ ਉਹਨਾਂ ਨੇ ਆਵਾਜ਼ ਪੂਰੇ ਯੂਨਾਂ ਉੱਤੇ ਠਾਈ ਤੇ ਕੱਲ ਵੀ ਤੁਸੀਂ ਦੇਖਿਆ ਕਿ ਉਹਨਾਂ ਨੇ ਫੇਰ ਮੰਗ ਕੀਤੀ ਆ ਕਿ ਬਾਰਡਰ ਜਿਹੜੇ ਵਪਾਰ ਆ ਉਹ ਖੋਲਿਆ ਜਾਵੇ ਬੇਰੁਜ਼ਗਾਰੀ ਜਿਹੜੀ ਅੱਜ ਦੇਸ਼ ਦੇ ਵਿੱਚ ਪੰਜਾਬ ਦੇ ਵਿੱਚ ਤੇ ਸਭ ਤੋਂ ਵੱਧ ਹੈ ਜਿਹੜੀ ਉਹ ਖੁੱਲੇ ਵੀ ਉੱਥੇ ਵਿਲੇ ਨੇ ਵਪਾਰੀ ਵੀ ਉੱਥੇ ਜਿਹੜੇ ਜਾਂਦੇ ਨੇ ਉਹ ਵੀ ਕੰਮ ਦੇ ਮੌਕਾ ਖੋਲਣ ਵਾਸਤੇ ਉਹਨਾਂ ਨੇ ਮੰਗ ਕੀਤੀ ਆ ਤੇ ਵਪਾਰ ਖੁੱਲਦਾ ਇਸ ਸਟੇਟ ਦਾ ਰੈਵਨਿਊ ਵਾਧਾ ਖੁਸ਼ਹਾਲੀ ਵੀ ਵਧੀ ਆ। ਆ ਜਿੰਨੇ ਤੁਸੀਂ ਦੇਖਿਆ ਬਾਈਪਾਸ ਤੋਂ ਅੱਗੇ ਚਲੇ ਜੋ ਜਨੇ ਟਾਬੇ ਬਾਰਡਰ ਤੱਕ ਬਣੇ। ਪਹਿਲਾਂ ਨਹੀਂ ਸੀ ਇਹ ਗੱਲਾਂ ਕਿਉਂਕਿ ਅਸੀਂ ਉੱਥੇ ਜੰਪ ਵਾਲੇ ਬਾਰਡਰ ਤੇ ਹੀ। ਉਹ ਜਦੋਂ ਬਾਰਡਰ ਸ਼ੁਰੂ ਹੋਇਆ ਉਹ ਤੋਂ ਬਾਅਦ ਇਹ ਸਾਰੀਆਂ ਤੀਜਾ ਰੌਣਕਾਂ ਜਿਹੜੀਆਂ ਲੱਗੀਆਂ ਤਾਂ ਅੱਜੋ ਵੀ ਮਿਸਰਦਤ ਵੀ ਬਾਰਡਰ ਦੇ ਵਪਾਰ ਉਸੇ ਚੱਲਦਾ ਵਾਗਾ ਬਾਰਡਰ ਰਾਈ ਬਾਈ ਰੋਡ। ਛਾਨੀ ਬਾਰਡਰ ਦਾ ਵੀ ਉਹਨਾਂ ਨੇ ਮੰਗ ਕੀਤੀ ਉਹਦਾ ਵੀ ਇਸ ਕਰਕੇ ਮੈਂ ਸਾਰੇ ਬਾਰਡਰ ਦੇ ਲੋਕਾਂ ਵੱਲੋਂ ਬਾਡਰ ਦੇ ਜਨਨ ਮੈਂ ਉਸੇ ਖੁੱਲ੍ਹੇ ਵੀ ਆਪਣੇ ਸਾਰੇ ਜੂਨੀਅਰਾਂ ਨਾਲ ਲੋਜਾਂ ਸਾਰੇ ਕਿਸਾਨ ਵੀਰਾਂ ਨਾਲ ਮਿਹਦੂਰਾਂ ਨਾਲ ਧੰਨਵਾਦ ਕਰਦਾ ਕਿ ਸਾਡੀ ਜਿਹੜੀ ਆਵਾਜ਼ ਉੱਥੋਂ ਤੱਕ ਗਈ ਹੈ ਉਹਨਾਂ ਨੇ ਬੁਲੰਦ ਆਵਾਜ਼ ਦੇ ਵਿੱਚ ਉਠਾਇਆ ਤੇ ਅੱਗੇ ਵੀ ਜਿਹੜਾ ਇਸੇ ਤਰ੍ਹਾਂ ਪਟਾਉਂਦੇ ਰਹੇ ਨੇ ਕਿ ਮੈਂ ਉਹਨਾਂ ਸਾਰਿਆਂ ਵੱਲੋਂ ਉਹਨਾਂ ਦਾ ਧੰਨਵਾਦ ਵੀ ਕਰਨਾ ਕਿ ਅੱਜ ਉਹਨਾਂ ਨੇ ਉੱਥੇ ਜਾ ਕੇ ਸਾਡੀ ਆਵਾਜ਼ ਨਹੀਂ ਬਾਡਰ ਦੀ ਆਵਾਜ਼ ਉੱਥੇ ਬਹੁਤ ਘੱਟ ਨੇ ਜਿਹੜੇ ਲੋਕ ਚਾਹੁੰਦੇ ਹੀ ਨਹੀਂ ਕਿ ਬਾਡਰ ਦੀਆਂ ਮੁਸ਼ਕਲਾਂ ਕੀ ਆ ਬਾਡਰ ਦੀਆਂ ਲੋੜਾਂ ਕੀ ਆ ਬਾਡਰ ਦੇ ਲੋਕ ਰਹਿਣਾ ਚਾਹਣਾਂ ਦਾ ਕਿ ਤਰ੍ਹਾਂ ਉਹ ਹੁਣ ਗੱਲ ਕਰਦੇ ਕਿ ਕਿ ਬਾਰਡਰ ਤੇ ਪਰੇਸ਼ਾਨੀਆਂ ਬਖਰੀਆਂ ਆਉਂਦੀਆਂ ਲੋਕਾਂ ਦੀ ਜਿਹੜੀਆਂ ਉੱਥੇ ਲੱਗ ਲੱਗੇ ਤਾਰੋਂ ਦੇ ਪਾਰ ਨੇ ਇਸ ਕਰਕੇ ਮੋਂਨਾਂ ਦਾ ਵੀ ਬਹੁਤ ਤੈਦ ਲੋਕਾਂ ਤੋਂ ਤਮਾਦ ਕਰਨਾ ਇਤਿਹਾਸ ਕਰਨਾ ਕਿ ਗੁਰੂ ਮਹਾਰਾਜ ਉਹਨਾਂ ਨੂੰ ਹੋਰ ਹਿੰਮਤ ਬਲ ਬਖਸ਼ੇ ਤਾਂ ਜੋ ਉਹ ਬੁਲੰਦ ਵਾਜ ਦੇ ਵਿੱਚ ਉਹ ਵਾਜ ਜਿਹੜੀ ਇਸੇ ਤਰ੍ਹਾਂ ਹੀ ਬਾਰਡਰ ਏਰੀਆ ਦੇ ਬਾਰਡਰ ਦੇ ਲੋਕਾਂ ਦੀ ਪੰਜਾਬ ਦੇ ਸਟੇਟ ਦੀ ਦਿੱਲੀ ਦਾ ਨਾ ਚੰਡੀਗੜ੍ਹ ਦੀ ਮੰਕੀਤੀ ਜੀ ਉੱਥੇ ਰੈਵਨਿਊ ਵਧਾ ਉਹਨਾਂ ਦਾ ਟੈਕਸ ਆਉਟਾ ਉਹਨਾਂ ਨੂੰ ਕੇਂਦਰ ਨੂੰ ਭੌਗ ਦੇਣ ਇਸ ਕਰਕੇ ਪੰਜਾਬ ਦੇ ਮਸਲੇ ਬੜੀ ਵਧੀਆ ਟੰਗਣਾ ਸਾਰੇ ਨੇ ਮਹਾਰਾਜ ਜੀ ਕੇ ਹਰਦਾਸ਼ ਹੈ ਕਿ ਉਹਨਾਂ ਨੂੰ ਹੋਰ ਹਿੰਮਤ ਬਲ ਬਖਸ਼ੇ ਤਾਂ ਜੋ ਪੰਜਾਬੀਆਂ ਦੇ ਖਾਸ ਕਰਕੇ ਪੰਜਾਬ ਦੇ ਜੋ ਅਜਹਾਲਾ ਤੋਂ ਤਨ ਪੜੀ ਸਾਰੇ ਨੂੰ ਬਣੀ ਪਈ ਉਹਦੇ ਵਾਸਤੇ ਵੀ ਮੈਂ ਜਿੱਥੇ ਅੱਜ ਸ਼ੁਗਰਾਨਾਗਰ ਨੂੰ ਵਾਸਤੇ ਮਹਾਰਾਜ ਦਾ ਆਇਆ ਹੂ ਉਹਦੇ ਨਾਲ ਉਹਨਾਂ ਦਾ ਵੀ ਤਕਵਾਰ ਕਰਾਂ। ਵੀ ਉਹ ਤੇ ਜਿੰਨਾ ਵੀ ਕਾਲੀ ਦਲ ਦੇ ਵਿੱਚ ਕੰਮ ਹੋ ਜੇ ਉਹਨਾਂ ਈ ਜ਼ਿਆਦਾ ਗਰਾਫ ਹੋ ਜਾਵੇਗਾ। ਮਿਹਨਤ ਵੀ ਹੋਰ ਕਰਨੀ ਪਊਗੀ, ਕੋਈ ਕੁਝ ਕਰਨਾ ਉਹਦਾ ਬਹੁਤਾ ਬੋਰਡ ਦਾ ਮਸਲੇ ਆ। ਵੀ ਜਿਹੜੇ ਪਾਰਲੀਮੈਂਟ ਵੀ ਬੋਰਡ ਦਾ ਮਸਲੇ ਆ ਵੀ ਜਿਹੜੇ ਜਿਹੜੇ ਬੋਰਡ ਬਣੂਗਾ ਉਹ ਤੇ ਇਨਸਾਨਪੀਨ ਹੋਗੇ ਅੱਗੇ ਜਿਹੜਾ ਕੈਂਡੀਡੇਟ ਜਿੰਨੇ ਵੀ ਆਉਂਦੇ ਚਾਹੇ ਐਮਪੀ ਦੇ ਆਉਂਦੇ ਚਾਹੇ ਮੱਲਿਆਉਂ ਦੇ ਤੁਝੇ ਉਹ ਬੋਰਡ ਦਾ ਮਕਸਦ ਇਹ ਸਾਰਾ ਉਹਨਾਂ ਕੰਮ ਜਿਹੜਾ ਕਿ ਪਾਸ ਦਿੰਦੇ ਵੀ ਉਸੇ ਇਤਰਾ ਹੋ ਜਾਂਦਾ ਜੀ ਕੱਲੇ ਕਰ ਦਿੰਦੇ ਫੇਰ ਉਹ ਸਾਰਾ ਉਹ ਦਿਨਾਂ ਹੀ ਜਾਣਾ ਕਾਲੀਦਲ ਉਹਨਾਂ ਮਜ਼ਬੂਤ ਹੋਏਗਾ ਬਹੁਤ ਵਧੀਆ ਗੁਰੂ ਦੀ ਰੱਬ ਰਾਮਦਾਸ ਮਾਰੇ ਦੀ ਕਿਰਪਾ ਨਹੀਂ ਹੁਣ ਉਹ ਬੜੇ ਉੱਕੋ ਕਰਕੇ ਸਾਰੀ ਵਧੀਆ ਢੰਗ ਦੇ ਨਾਲ ਉਹ ਸਾਰਾ ਉਹਦਾ ਜਿਹੜਾ ਜੀਵਨੀ ਕੈਂਡੀਡੇਟ ਦਾ ਜੋਦੀ ਬੰਦੀ ਹੈ ਜਿਹੜੀ ਮੈਰਿਡ ਜਿੱਤਰਾ ਤੁਝੇ ਕੰਮ ਆਉਂਦਾ ਉਸ ਹਿਸਾਬ ਨਾਲ ਫਿਰ ਉਹ ਬੋਰਡ ਦਾ ਮਤਲਬ ਇਹ ਪਾਰਲੀਮੈਂਟ ਪਹਿਲਾਂ ਅਜ ਤੋਂ 40 ਸਾਲ ਪਹਿਲਾਂ ਹੈਗਾ ਇਹ ਲ ਦਿਲ ਇਹ ਤਾਂ ਹੋਣਾ ਹੁੰਦੀ ਆ ਦੋਰ ਮੈਂ ਆਪਾਂ ਗੱਲ ਕਰਾਂ ਜਦੋਂ ਮੌਕੇ ਦੇ ਹਿਸਾਬ ਨਾਲ ਲੰਮਾ ਕਰੀ ਜਾਂਦੇ ਆ ਜੇ ਮੇਰਾ ਸਾਲ ਦੇ ਤਰ੍ਹਾਂ ਵਾਹੇ ਇਹਨਾਂ ਨਗਾਤਾ ਅਜੇ ਵੀ ਕੋਈ ਆਸ ਨਹੀਂ ਮੇਰਾ ਹਾਲ ਪਹਿਲਾ ਬਾਈ ਇਲੈਕਸ਼ਨਾਂ ਤੋਂ ਬਾਅਦ ਹੀ ਸੈਨੇਟ ਕਰਨੀ ਇਹ